ਅੱਗੇ ਕੇ ਐਸ ਮਸ਼ੀਨ ਆ ਗਈ। ਇਹ ਬਾਈ ਕਿਹੜਾ ਮਾਡਲ ਆ?
ਇਹ ਸੋਲਾਂ ਮਾਡਲ ਹੈ ਜੀ, ਸਾਰੀ ਮਸ਼ੀਨ ਓਰੀਜਨਲ ਆ ਜੀ ਇਹ।
ਸਾਰੀ ਓਰੀਜਨਲ A to Z।
ਹਾਂ, A to Z ਜੀ।
ਇਹਦੇ ਲਵੇਟ ਲੱਗੇ ਨਹੀਂ ਹਲੇ ਤੱਕ,
ਨਾ ਜੀ, ਲਵੇਟ ਹੁਣ ਮੰਨ ਕੇ ਚਲੋ ਪਿਛਲੇ ਸਾਲ ਲੱਗੇ ਨੇ ਜੀ ਇਹਦੇ।
ਪਿਛਲੇ ਸਾਲ ਲੱਗੇ ਨੇ।
ਹਾਂ।
ਤੇ ਬਈ ਇਹਦਾ ਰਿਪੇਅਰ ਪੂਰ ਦਾ ਕੀ ਸਿਸਟਮ, ਬਦਲ ਬਦਲੇ ਹੋਇਆ ਬਲੇਡ?
ਨਹੀਂ, ਬਲੇਡ ਇਹਦੇ ਬਦਲਣੇ ਪੈਣਗੇ ਜੀ, ਕੁਛ ਨਾ ਕੁਛ ਪਾਸੇ ਬਦਲੇ ਜਾਣਗੇ, ਕੁਛ ਨਾ ਕੁਛ ਪੈ ਜਾਣਗੇ।
ਠੀਕ ਹੈ। ਮੇਨ ਗੱਲ ਯਾਰ ਸਟੈਪ ਪੱਤੀ ਨਾਲ ਕੋਈ ਦੰਦਾ ਨਹੀਂ, ਇਹਦੇ ਸਟੈਪ ਪੱਤੀ ਨਾਲ ਆ ਹਨਾ।
ਹਾਂ ਜੀ ਹਾਂ ਹਾਂ, ਜਿਹੜਾ ਕੁਛ ਨਾਲ ਹੋਊਗਾ ਜੀ ਉਹ ਆਪਾਂ ਨਾਲ ਹੀ ਦੇਵਾਂਗੇ।
ਠੀਕ ਹੈ ਬਾਈ, ਠੀਕ ਹੈ।
ਜਿਹੜਾ ਕੁਛ ਹੁਣ ਆਉਂਦਾ ਹੀ ਨਹੀਂ, ਅਗਲਾ ਦਿੰਦਾ ਨਹੀਂ ਜੀ, ਉਹ ਚੀਜ਼ ਆਪਾਂ ਕਿੱਥੋਂ ਦੇਈਏ।
ਤੇ ਬਾਈ ਦਿਖਾ ਦਈਏ ਮਸ਼ੀਨ ਵੀ, ਮਸ਼ੀਨ ਇਹ ਵੀ ਪੂਰੀ ਵਧੀਆ ਕੰਡੀਸ਼ਨ 'ਚ ਪਈ ਆ ਹਨਾ, ਪੂਰੀ ਸੋਹਣੀ ਮਸ਼ੀਨ ਪਈ ਆ।
ਹਾਂ, ਸਾਰੀ ਰੀਜਨਲ ਮਸ਼ੀਨ ਹੈ ਜੀ, ਪੂਰੀ ਸੋਹਣੀ।
ਤੇ ਅੱਗੇ ਆ ਗਿਆ ਵਿਸ਼ਵਕਰਮਾ ਸੱਤ ਸੌ ਇਕਤਾਲੀ ਫੇਰ।
ਹਾਂ, ਇਹ ਪੰਦਰਾਂ ਮਾਡਲ ਆ ਗਿਆ ਜੀ।
ਇਹ ਕਿਹੜਾ ਮਾਡਲ ਆ ਬਾਈ? ਪੰਦਰਾਂ ਮਾਡਲ,
ਹਾਂ ਜੀ।
ਪੰਦਰਾਂ ਮਾਡਲ ਮਸ਼ੀਨ 'ਚ ਹੀ ਹੈ, ਚੌਪਰ ਬਾਡੀ 'ਚ ਨਹੀਂ ਹੈਗਾ ਇਹ।
ਹਾਂ ਜੀ ਹਾਂ।
ਤੇ ਇਹਦੀ ਬਾਈ ਕੀ ਉਹ ਆ ਸਿਸਟਮ ਇਹਦਾ, ਮਤਲਬ ਕੰਮ ਕੁੰਮ ਕਿੰਨਾ ਕੁ ਹੋਇਆ ਹੋਇਆ?
ਕੰਮ ਕੁੰਮ ਜੀ ਇਹਦਾ ਸਾਰਾ ਓਕੇ ਆ, ਬਸ ਬਲੇਟਾਂ ਬਲੇਟਾਂ ਦੀ ਹੋਊਗਾ ਜੀ ਜਿਹੜਾ ਹੋਊਗਾ। ਆਪਾਂ ਜ਼ਿਆਦਾਤਰ ਜੀ ਲਵੇਟਾਂ ਵਾਲੀ ਮਸ਼ੀਨ ਲੈਂਦੇ ਨਹੀਂ, ਕਿਉਂ ਉਹ ਹੱਥ ਤਰਾ ਜ਼ਿਆਦੇ ਹੋ ਜਾਂਦੀ ਹੈ ਜੀ ਜਿਹੜੀ ਤੇ ਲਵੇਟਾਂ 'ਚ ਗਲੀਆਂ ਹੋਣ।
ਬਲੇਡ ਹੀ ਬਦਲਨੇ। ਠੀਕ ਹੈ। ਮੰਨ ਲਓ ਆਪਾਂ ਚੀਜ਼ ਹੀ ਉਹ ਲੈਂਦੇ ਆ ਵੀ ਜਿਹੜਾ ਅਗਲੇ ਨੂੰ ਲਿਆ ਕੇ ਬਾਹਲੇ ਨਾ ਪੈਸੇ ਲੱਗਣ ਉਹਦੇ।
ਹਾਂ, ਦੇਖ ਕੇ ਜੀ। ਹਾਂ, ਦੇਖ ਕੇ ਜੀ ਲੈਂਦੇ।
ਬਾ ਇੱਥੇ ਇੱਥੇ ਜਿਹੜਾ ਆਪਾਂ ਨੂੰ ਆਪਾਂ ਨੂੰ ਦੇਣੇ ਦੇਣੇ ਆ, ਬਾ ਲਵੇਟਾਂ ਲਵੇਟਾਂ ਦਾ ਹੀ ਕੰਮ ਰਿਹਾ ਬਲੇਟਾਂ ਦਾ।
ਹਾਂ ਜੀ ਹਾਂ, ਇਹ ਤਾਂ ਨਹੀਂ। ਹਾਂ।
ਅੱਗੇ ਫੇਰ ਵਿਸ਼ਵਕਰਮਾ ਸੱਤ ਸੌ ਇਕਤਾਲੀ ਆ ਗਈ ਹਨਾ।
ਹਾਂ ਜੀ।
ਇਹ ਕਿਹੜਾ ਮਾਡਲ ਆ ਬਾਈ?
ਇਹ ਚੌਦਾਂ ਜੀ।
ਇਹ ਚੌਦਾਂ ਮਾਡਲ ਆ।
ਹਾਂ ਜੀ।
ਤੇ ਇਹਦੇ ਬਾਈ ਲਵੇਟ ਲਵੂਟ ਕੰਮ ਕਿਵੇਂ ਆ?
ਇਹ ਵੀ ਜਮਾ ਓਕੇ ਆ ਜੀ।
ਜਮਾ ਓਕੇ ਆ।
ਹਾਂ ਜੀ ਹਾਂ।
ਇਹਦਾ ਤਾਂ ਰੇਟ ਦੱਸ ਹੀ ਦੇ ਫਿਰ ਵੀ ਕੀ ਰੇਟ ਦੀ ਰਹਿਣ ਵਾਲੀ ਆ ਇਹ।
ਇਹ ਦੇ ਦਾਂਗੇ ਜੀ ਆਪਾਂ ਸਵਾ ਲੱਖ ਦੀ।
ਸਵਾ ਲੱਖ ਦੀ ਦੇਣ ਲੈਣਾ।
ਹਾਂ।
ਕਿਹੜਾ ਮਾਡਲ ਆ ਇਹ?
ਇਹ ਚੌਦਾਂ ਜੀ।
ਚੱਲ ਜੇ ਕੋਈ ਵੀਡੀਓ ਦੇਖ ਕੇ ਆ ਪੰਜ ਚਾਰ ਹਜ਼ਾਰ ਬਾਈ ਮਾਣ ਤਾਣ ਕਰ ਦੂਗਾ।
ਕੋਈ ਗੱਲ ਨਹੀਂ, ਕਰ ਦਾਂਗੇ ਜੀ, ਕਰ ਦਾਂਗੇ।
ਚੌਦਾਂ ਮਾਡਲ ਆ ਬਾਈ, ਦੇਖ ਲਿਓ ਮਸ਼ੀਨ ਚੈੱਕ ਕਰ ਲਿਓ ਹਨਾ।
ਹਾਂ ਜੀ ਹਾਂ।
ਅੱਗੇ ਚੰਨੀ ਆ ਗਈ ਫੇਰ ਪੁਰਾਣਾ ਮਾਡਲ ਆ। ਇਹ ਕਿਹੜਾ ਮਾਡਲ ਆ ਬਾਈ?
ਹਾਂ, ਇਹ ਅਠਾਰਾਂ ਜੀ।
ਅਠਾਰਾਂ ਮਾਡਲ ਆ।
ਹਾਂ।
ਤੇ ਇਹ ਮਸ਼ੀਨ ਦੀ ਕੀ ਕੰਡੀਸ਼ਨ?
ਇਹਦੀ ਰਿਪੇਅਰ ਫੁੱਲ ਹੋਈ ਹੋਈ ਆ ਸਾਰੀ A to Z ਜੀ, ਲਵੇਟਾਂ ਤੋਂ ਲੈ ਕੇ ਜੀ ਬਲੇਟ ਬਦਲ ਕੇ ਸਾਰਾ ਕੁਝ ਹੋਇਆ ਹੋਇਆ ਜੀ।
A to Z repair ਹੋਈ ਹੋਈ ਆ, ਇਹਦੇ ਬਲੇਡ ਵੀ ਬਦਲਣ ਦੀ ਲੋੜ ਨਹੀਂ।
ਬਲੇਡ ਵੀ ਬਦਲਣ ਦੀ ਲੋੜ ਨਹੀਂ, ਬਦਲੇ ਹੋਏ ਨੇ।
ਠੀਕ ਆ। ਆਹ ਬਾਈ ਕਹਿੰਦਾ ਵੀ ਆਹ ਮਸ਼ੀਨ ਦੇ ਬਲੇਡ ਵੀ ਬਦਲਣ ਦੀ ਲੋੜ ਨਹੀਂ, ਤੁਸੀਂ ਟਰੈਕਟਰ ਲਿਆ ਕੇ ਪਾ ਕੇ ਲੈ ਜਾਓ, ਜਾ ਕੇ ਕ੍ਰਾਸ ਪਾ ਕੇ ਚਲਾ ਦਿਓ। ਇਹ ਮਸ਼ੀਨ ਦੇ ਬਲੇਡ ਵੀ ਬਦਲੇ ਹੋਏ ਨੇ। ਅੱਗੇ ਫੇਰ ਆ ਗਈ ਬਾਈ ਵਿਸ਼ਵਕਰਮਾ। ਇਹ ਕਿਹੜਾ ਮਾਡਲ ਆ ਗਈ ਬਾਈ?
ਇਹ ਇੱਕੀ ਇੱਕੀ ਆ ਗਈਆਂ ਦੋਨੇ।
ਇਹ ਦੋਵੇਂ ਇੱਕ ਹੀ ਮਾਡਲ ਆ ਗਈਆਂ।
ਇਹ ਦੋਨੇ ਇੱਕੀ ਆ ਗਈਆਂ।
ਇਹ ਮਸ਼ੀਨ ਦਾ ਬਾਈ ਪੂਰੀ ਜਮਾਨ ਸ਼ੌਂਕ ਨਾਲ ਰੱਖੀ ਆ ਬੰਦੇ ਨੇ, ਮਗਰਾੜ ਮਗਰੂੜ ਲਵਾ ਕੇ।
ਹਾਂ ਜੀ ਹਾਂ।
ਲੈ ਵੀ ਆਹ ਮਸ਼ੀਨ ਦੀ ਵੀਡੀਓ ਰੀਝ ਨਾ ਬਣਾ ਦੀ, ਪੂਰਾ ਜਮਾ ਓਕੇ, ਪੂਰੀ ਫੁੱਲ ਬਾਈ ਨੇ ਕਿਸੇ ਨੇ ਸਾਂਭ ਕੇ ਰੱਖੀ ਹੋਈ ਆ।
ਕਵਰ ਕਵਰ ਐਨ ਲੱਗਿਆ ਹੋਇਆ ਜੀ।
ਇਹਦਾ ਬਾਈ ਇਹਦੇ ਲਵੇਟ ਲਬੂਟ ਤਾਂ ਨਹੀਂ ਲੱਗੇ ਹੋਏ
ਨਾ ਨਾ ਜੀ, ਕੋਈ ਕਿਸੇ ਪਾਸਿਓਂ ਦਿੱਕਤ ਹੀ ਨਹੀਂ।
ਬਾ, ਇਹਦੇ ਬਲੇਡਾਂ ਦੇ ਪਾਸੇ ਬਦਲੇ ਜਾਣਗੇ ਨਾ।
ਹਾਂ ਜੀ ਹਾਂ, ਪਲੇਟਾਂ ਦੇ ਪਾਸੇ ਵੱਲ ਕੇ ਚੱਲਣਾ ਜੀ।
ਠੀਕ ਆ। ਜੇ ਕਿਸੇ ਮੇਰੇ ਵੀਰ ਨੇ ਮਸ਼ੀਨ ਲੈਣੀ ਆ, ਕੋਈ ਪਸੰਦ ਆਈ ਆ ਤਾਂ।
ਆਹ ਅਠਾਰਾਂ ਮਾਡਲ ਆ ਗਈ, ਇਹ ਇਕਾਹਠ ਇੰਚੀ ਆ ਗਈ ਜੀ।
ਇਹ ਇਕਾਹਠ ਇੰਚੀ ਚ ਆ ਗਈ, ਅਠਾਰਾਂ ਮਾਡਲ।
ਇਹ ਇਕਾਹਠ ਇੰਚੀ ਚ ਆ ਗਈ। ਹਾਂ।
ਇਹ ਐਂ ਲੱਗਦਾ ਮੈਨੂੰ ਵੀ ਜਿਵੇਂ ਜੌਂਡੀਅਰ ਤੇ ਚੱਲੀ ਹੋਵੇ ਨਾ ਬਾਈ।
ਹਾਂ, ਇਹ ਜੌਂਡੀਅਰ ਤੇ ਚੱਲੀ।
ਠੀਕ ਹੈ। ਇਹਦਾ ਬਾਈ ਕੀ ਲਪੇਟ ਲਬੂਟ ਦਾ ਕੀ ਸਿਸਟਮ ਹੈ ਇਹਦਾ?
ਇਹ ਜਮਾ ਸਹੀ ਹੈ ਜੀ, ਇਹ ਵੀ ਬਲੇਟ ਬਦਲ ਕੇ ਚੱਲੂ ਜੀ ਮਸ਼ੀਨ।
ਕੱਲੇ ਬਲੇਡ?
ਸਾਰੇ A to Z ਬਲੇਟ ਬਦਲਣੇ ਪੈਣਗੇ ਪਾਸਾ।
ਠੀਕ ਹੈ, ਬਲੇਟਾਂ ਦਾ ਪਾਸਾ ਬਦਲਣਾ ਪਊ।
ਹਾਂ, ਇੱਕ ਪਾਸਾ ਚੱਲਿਆ ਹੋਇਆ ਜੀ।
ਕਿਹੜਾ ਮਾਡਲ ਹੈ? ਅਠਾਰਾਂ ਅਠਾਰਾਂ ਮਾਡਲ ਕਿੰਨੇ ਇੰਚੀ ਚ ਹੈਗੀ?
ਇਹ ਅਠਾਰਾਂ ਜੀ। ਇਹ ਇਕਾਹਠ ਇੰਚੀ ਜੀ।
ਇਕਾਹਠ ਇੰਚੀ ਦੇ ਵਿੱਚ।
ਹਾਂ।
ਇਹ ਜੌਂਡੀਅਰ ਤੇ ਚੱਲੀ ਹੋਈ ਹੈ ਨਾ।
ਹਾਂ ਜੀ ਹਾਂ, ਅਰਜਨ ਤੇ ਜੌਂਡੀਅਰ ਇੱਕੋ ਹੀ ਚੱਕਰ ਹੁੰਦੇ ਨੇ ਜੀ।
ਠੀਕ ਹੈ। ਆਹ ਕਿਹੜਾ ਮਾਡਲ ਹੈ ਇਹ?
ਇਹ ਵੀ ਇੱਕੀ ਹੈ ਜੀ, ਇਹ ਵੀ ਇੱਕੀ ਹੈ, ਇਹ ਦੋਨੇ ਇੱਕੀ ਇੱਕੀ ਨੇ।
ਇਹ ਵੀ ਇੱਕੀ ਮਾਡਲ ਆ ਗਈ। ਠੀਕ ਹੈ, ਜੇ ਮੇਰੇ ਵੀਰ ਨੇ ਕਿਸੇ ਨੇ ਕੋਈ ਮਸ਼ੀਨ ਲੈਣੀ ਹੈ, ਕੋਈ ਪਸੰਦ ਆ ਗਈ ਤੁਹਾਨੂੰ, ਆਪਾਂ ਨੰਬਰ ਸਕਰੀਨ ਤੇ ਚਲਾ ਦਾਂਗੇ ਗਗਨ ਦਾ, ਤੇ ਬਾਈ ਨਾਲ ਗੱਲ ਕਰ ਲਿਓ।
ਹਾਂ ਜੀ। ਹਾਂ, ਕੋਈ ਵੀ ਮਸ਼ੀਨ ਵਿੱਚ ਕਟਾਉਣੀ ਹੈ ਜਾਂ ਕੋਈ ਹੋਰ ਕੋਈ ਵੀ ਖੇਤੀਬਾੜੀ ਦਾ ਸੰਦ ਹੈ, ਆਪਾਂ ਵਿੱਚ ਕੱਟ ਲੈਂਦੇ ਹਾਂ ਜੀ, ਤੇ ਵਿੱਚ ਹੀ ਆਪਾਂ ਉਹਦਾ ਵਾਧਾ ਘਾਟਾ ਕਰਕੇ ਮਸ਼ੀਨ ਦੇ ਦਿੰਦੇ ਹਾਂ।
ਕੋਈ ਵੀ ਮਸ਼ੀਨ। ਠੀਕ ਹੈ, ਜੇ ਕਿਸੇ ਨੇ ਮੰਨ ਲਓ ਮਸ਼ੀਨ ਬਦਲਣੀ ਹੈ।
ਹਾਂ, ਕੋਈ ਵੀ ਸੰਦ ਲੈਣਾ ਖੇਤੀਬਾੜੀ ਦਾ, ਵਿੱਚ ਵੀ ਕੱਟ ਲੈਂਦੇ ਹਾਂ, ਦੇ ਵੀ ਦਿੰਦੇ ਹਾਂ।
ਠੀਕ ਹੈ, ਜੇ ਕਿਸੇ ਨੇ ਬਾਈ ਨੇ ਮਸ਼ੀਨ ਬਦਲਣੀ ਹੈ, ਮੰਨ ਲਓ ਕੋਈ ਉੱਚਾ ਮਾਡਲ ਲੈਣੀ ਹੈ, ਤਾਂ ਉਹ ਵਿੱਚ ਕਟਾ ਕੇ ਇਹਨਾਂ ਨਾਲ ਬਾਈ ਹੋਰਾਂ ਨਾਲ ਗੱਲ ਕਰਕੇ ਲੈ ਜਿਓ। ਖੇਤੀਬਾੜੀ ਦੇ ਕੋਈ ਵੀ ਸੰਦ ਲੈਣਾ ਦੇਣਾ, ਬਾਈ ਹੋਰਾਂ ਨਾਲ ਕੰਟੈਕਟ ਕਰ ਲਿਓ, ਆਪਾਂ ਨੰਬਰ ਸਕਰੀਨ ਤੇ ਚਲਾਵਾਂਗੇ।